ਕਿਸੇ ਨੇ ਕਹਿਤਾ, ਇਹਨਾਂ ਨੇ ਮੰਨ ਲਿਆ। ਜਿਤਨੀ ਕਰਾਮਾਤ ਧੰਨ ਗੁਰੂ ਨਾਨਕ ਦੇ ਘਰ ਵਿੱਚ ਸੰਸਾਰ 'ਚ ਕਿਤੇ ਵੀ ਨਹੀਂ ਹੈ। ਉਹ ਇੱਕ ਜੀਸਸ ਨੇ ਇੱਕ ਮੁਰਦਾ ਜ਼ਿੰਦਾ ਕੀਤਾ ਤੇ ਉਹਨੂੰ ਇਹਨਾਂ ਨੇ ਦੁਨੀਆ ਦਾ ਰੱਬ ਬਣਾਤਾ, ਕਿੱਥੇ ਪ੍ਰਚਾਰ ਨਹੀਂ ਕੀਤਾ। ਬਾਬਾ ਅਟੱਲ ਰਾਏ ਜੀ ਖੇਡਦੇ ਪਏ ਨੇ ਲੁਕਣ ਮੀਚੀ, ਸ਼ਾਮ ਦਾ ਟਾਈਮ ਆਇਆ, ਮੋਹਨ ਜੀ ਦੀ ਵਾਰੀ ਹੈ, ਉਹ ਘਰ ਨੂੰ ਚਲੇ ਗਏ, ਘਰ ਨੂੰ ਆ ਗਏ ਨੇ। ਦੂਜੇ ਦਿਨ ਗਏ ਨੇ, ਰਾਤੀ ਸੱਪ ਲੜ ਗਿਆ। ਜਿਹਨੂੰ ਸੱਪ ਲੜਿਆ ਉਹਦੀ ਬਾਡੀ ਫਟ ਜਾਂਦੀ ਹੈ, ਖੂਨ ਗਾੜਾ ਹੋ ਜਾਂਦਾ ਹੈ, ਨਸਾਂ ਫਟ ਜਾਂਦੀਆਂ ਨੇ, ਕਿਉਂਕਿ ਖੂਨ ਵਿੱਚ ਹੁਣ ਟਰੈਵਲ ਉਹ ਟਰੈਵਲ ਨਹੀਂ ਕਰ ਪਾ ਰਿਹਾ। ਖੇਡਦੇ ਖੇਡਦੇ ਗਏ ਨੇ, ਗਲ 'ਚ ਖੁੰਡੀ ਪਈ, ਚਲੋ ਮੋਹਨ ਜੀ ਵਾਰੀ ਆ ਗਈ ਆ, ਤੇ ਮੋਹਨ ਜੀ ਉੱਠ ਕੇ ਭੱਜ ਲੈਂਦੇ ਨੇ ਮਗਰ ਉਹਨਾਂ ਦੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਪਤਾ ਲੱਗਦਾ, ਕਹਿੰਦੇ ਪੁਰਖਾ ਇਹ ਕੀ ਕਰਤਾ ਪੁੱਤਰ ਜੀ, ਲੋਕੀ ਲਾਸ਼ਾਂ ਲੈ ਕੇ ਤੇਰੇ ਬੂਹੇ ਤੇ ਬਹਿ ਜਾਣਗੇ, ਕਿਵੇਂ ਸਾਂਭੇਗਾ ਇੰਨੀਆਂ ਲਾਸ਼ਾਂ ਨੂੰ, ਕਿਹਨੂੰ ਕਿਹਨੂੰ ਜ਼ਿੰਦਾ ਕਰੇਗਾ? ਤੇ ਪਾਤਸ਼ਾਹ ਨੇ ਆਪਣਾ ਸਰੀਰ ਤਿਆਗ ਦਿੱਤਾ। ਇਹ ਤੇ ਬੱਚੇ ਕਰ ਰਹੇ ਨੇ ਗੁਰੂ ਘਰ ਦੇ, ਕਿੱਡੀ ਕੁ ਵੱਡੀ ਗੱਲ ਹੈ।